ਸੋਸ਼ਲ ਮੀਡੀਆ ਤੇ ਆ ਨਿੱਕਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਹਰ ਕੋਈ ਇਸ ਵੀਡੀਓ ਕਲਿੱਪ ਨੂੰ ਵਾਇਰਲ ਕਰ ਰਿਹਾ ਹੈ ਤੇ ਕਹਿ ਰਿਹਾ ਹੈ ਵੀ ਵੇਖ ਲਓ ਵੀ ਅੱਜ ਦੇ ਗਰੀਬ ਜਿਨ੍ਹਾਂ ਨੇ ਆਈਫੋਨ ਰੱਖਿਆ ਹੋਇਆ ਹੈ। ਜੀ ਹਾਂ, ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖ ਸਕਦੇ ਹੋ ਕਿ ਆ ਨਿੱਕਾ ਜਿਹਾ ਜਵਾਕ ਜੋ ਇੰਨੀ ਮਿਹਨਤ ਵਾਲਾ ਕੰਮ ਕਰਦਾ ਪਿਆ ਹੈ, ਪਰ ਇਸ ਦੇ ਹੱਥ ਵਿੱਚ ਆਈਫੋਨ ਹੈ। ਹੁਣ ਲੋਕ ਇੱਥੇ ਕਹਿੰਦੇ ਆ ਵੀ ਦੇਖ ਲਓ ਵੀ ਅੱਜ ਕੱਲ ਗਰੀਬਾਂ ਨੇ ਵੀ ਆਈਫੋਨ ਰੱਖੇ ਹੋਏ ਆ। ਯਾਰੋ, ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਕੋਈ ਰੀਲਾਂ ਬਣਾਉਣ ਵੱਲ ਤਾਂ ਲੱਗਿਆ ਹੋਇਆ ਹੈ, ਹਰ ਕੋਈ ਚਾਹੁੰਦਾ ਹੈ ਉਹ ਰੀਲ ਬਣਾਵੇ, ਫੇਮਸ ਹੋ ਜਾਵੇ, ਤੇ ਇਹਨਾਂ ਆਈਫੋਨਾਂ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਹੁੰਦੀ ਹੈ। ਇਸੇ ਕਰਕੇ ਲੋਕ ਅੱਜ ਦੇ ਚਾਹੁੰਦੇ ਆ ਕਿ ਉਹਨਾਂ ਕੋਲੇ ਆਈਫੋਨ ਹੋਵੇ। ਕੀ ਪਤਾ ਉਹ ਕਿੰਨੀਆਂ ਵਧੀਆ ਵਧੀਆ ਵੀਡੀਓ ਬਣਾਉਂਦਾ ਹੋਵੇ ਤੇ ਬਹੁਤ ਜ਼ਿਆਦਾ ਮਿਹਨਤ ਕਰਕੇ ਇੱਕ ਇੱਕ ਪੈਸਾ ਜੋੜ ਕੇ ਉਸਨੇ ਆਈਫੋਨ ਲਿਆ ਹੋਵੇ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਕੋਲੋਂ ਕਿਹੜਾ ਫੋਨ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ, ਖਾਸ ਕਰਕੇ ਉਸ ਤੱਕ ਜਿਸ ਤੁਹਾਡੇ ਯਾਰ ਕੋਲੋਂ ਆਈਫੋਨ ਹੈ ਤੇ ਉਹ ਆਈਫੋਨ ਦਾ ਘਮੰਡ ਬਹੁਤ ਕਰਦਾ ਹੈ, ਤੇ ਜਾਂ ਜੋ ਤੁਹਾਡਾ ਯਾਰ ਦੋਸਤ ਆਈਫੋਨ ਲੈਣਾ ਚਾਹੁੰਦਾ ਹੈ, ਵੀਡੀਓ ਉਸ ਨਾਲ ਸਾਂਝੀ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।